ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ ਬਨੂੜ ਦੇ ਨਜ਼ਦੀਕ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਕ੍ਰਾਸ ਫਾਇਰਿੰਗ ਹੋਈ ਹੈ, ਇਨਕਾਊਂਟਰ ਹੋਇਆ ਹੈ। ਜੀ ਹਾਂ, ਬਨੂੜ ਨੇੜੇ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਕ੍ਰਾਸ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮਿਲੀ ਹੈ ਕਿ ਗੈਂਗਸਟਰ ਨੂੰ ਗੋਲੀ ਲੱਗੀ ਹੈ। ਇਨਕਾਊਂਟਰ ਬਨੂੜ ਸਨੇਟਾ ਨੇੜੇ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਗੈਂਗਸਟਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਗੈਂਗਸਟਰ ਨੂੰ ਗੋਲੀ ਲੱਗੀ ਹੈ, ਕ੍ਰਾਸ ਫਾਇਰਿੰਗ ਕੀਤੀ ਗਈ ਹੈ। ਸੋ ਜਾਣਕਾਰੀ ਦੇ ਮੁਤਾਬਿਕ ਇਹ ਮੁਲਜ਼ਮ ਵਿਦੇਸ਼ ਦੇ ਵਿੱਚ ਬੈਠੇ ਨਾਮੀ ਗੈਂਗਸਟਰ ਦਾ ਸਾਥੀ ਦੱਸਿਆ ਜਾ ਰਿਹਾ ਹੈ, ਜਿਸ ਨੇ ਬੀਤੀ ਰਾਤ ਟੋਲ ਪਲਾਜ਼ਾ ਦੇ ਉੱਤੇ ਇੱਕ ਕਰਮਚਾਰੀ ਨੂੰ ਗੋਲੀ ਮਾਰ ਦਿੱਤੀ ਅਤੇ ਇੱਕ ਦੁਕਾਨ ਨੂੰ ਵੀ ਲੁੱਟਿਆ ਹੈ। ਇਸ ਸੰਬੰਧੀ ਡੀਜੀਪੀ ਪੰਜਾਬ ਨੇ ਟਵੀਟ ਕਰਦਿਆਂ ਹੋਇਆ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਹਾਲਾਂਕਿ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਹੋਣ ਦੇ ਆਸਾਰ ਦੱਸੇ ਜਾ ਰਹੇ ਨੇ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬਨੂੜ ਦੇ ਸਨੇਟਾ ਨਜ਼ਦੀਕ ਇਹ ਵੱਡੇ ਪੱਧਰ ਦੇ ਉੱਤੇ ਗੈਂਗਸਟਰਾਂ ਅਤੇ ਪੁਲਿਸ ਦੇ ਵਿਚਾਲੇ ਮੁਕਾਬਲਾ ਹੋਇਆ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਸੋ ਬਨੂੜ ਦੇ ਨਜ਼ਦੀਕ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਕ੍ਰਾਸ ਫਾਇਰਿੰਗ ਹੋਈ ਹੈ, ਇਨਕਾਊਂਟਰ ਹੋਇਆ ਹੈ। ਜੀ ਹਾਂ, ਬਨੂੜ ਨੇੜੇ ਪੰਜਾਬ ਪੁਲਿਸ ਅਤੇ ਗੈਂਗਸਟਰਾਂ ਦੇ ਵਿਚਾਲੇ ਕ੍ਰਾਸ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮਿਲੀ ਹੈ ਕਿ ਗੈਂਗਸਟਰ ਨੂੰ ਗੋਲੀ ਲੱਗੀ ਹੈ। ਇਨਕਾਊਂਟਰ ਬਨੂੜ ਸਨੇਟਾ ਨੇੜੇ ਹੋਇਆ। ਸੋ ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਗੈਂਗਸਟਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਗੈਂਗਸਟਰ ਨੂੰ ਗੋਲੀ ਲੱਗੀ ਹੈ, ਕ੍ਰਾਸ ਫਾਇਰਿੰਗ ਕੀਤੀ ਗਈ ਹੈ। ਸੋ ਜਾਣਕਾਰੀ ਦੇ ਮੁਤਾਬਿਕ ਇਹ ਮੁਲਜ਼ਮ ਵਿਦੇਸ਼ ਦੇ ਵਿੱਚ ਬੈਠੇ ਨਾਮੀ ਗੈਂਗਸਟਰ ਦਾ ਸਾਥੀ ਦੱਸਿਆ ਜਾ ਰਿਹਾ ਹੈ, ਜਿਸ ਨੇ ਬੀਤੀ ਰਾਤ ਟੋਲ ਪਲਾਜ਼ਾ ਦੇ ਉੱਤੇ ਇੱਕ ਕਰਮਚਾਰੀ ਨੂੰ ਗੋਲੀ ਮਾਰ ਦਿੱਤੀ ਅਤੇ ਇੱਕ ਦੁਕਾਨ ਨੂੰ ਵੀ ਲੁੱਟਿਆ ਹੈ। ਇਸ ਸੰਬੰਧੀ ਡੀਜੀਪੀ ਪੰਜਾਬ ਨੇ ਟਵੀਟ ਕਰਦਿਆਂ ਹੋਇਆ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ। ਹਾਲਾਂਕਿ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਹੋਣ ਦੇ ਆਸਾਰ ਦੱਸੇ ਜਾ ਰਹੇ ਨੇ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਬਨੂੜ ਦੇ ਸਨੇਟਾ ਨਜ਼ਦੀਕ ਇਹ ਵੱਡੇ ਪੱਧਰ ਦੇ ਉੱਤੇ ਗੈਂਗਸਟਰਾਂ ਅਤੇ ਪੁਲਿਸ ਦੇ ਵਿਚਾਲੇ ਮੁਕਾਬਲਾ ਹੋਇਆ।
ਆਰਾਮ ਨਾਲ। ਹਾਂਜੀ ਸ- ਅ, ਸਰ, ਹੁਣ ਪੂਰਾ ਕ੍ਰਾਈਮ ਸੀਨ ਤੁਸੀਂ ਵੇਖਿਆ, ਕਿਸ ਤਰ੍ਹਾਂ ਦੀ ਸਰਕਮਸਟੈਂਸਿਸ ਰਿਹਾ, ਇਹ ਕੌਣ ਨੇ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਸਰ?
ਬੇਸਿਕਲੀ ਜੀ, ਇਹ ਜਿਹੜਾ ਗੈਂਗ ਜਾਂ ਕੋਈ ਇਹਨਾਂ ਦੀ ਕ੍ਰਿਮੀਨਲ ਪਾਸਟ ਰਿਕਾਰਡ ਹੈਗਾ, ਉਹ ਅਸੀਂ ਜਿਹੜਾ ਵੈਰੀਫਿਕੇਸ਼ਨ ਦੇ ਅਕੋਰਡਿੰਗਲੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਉਹਨੂੰ ਵੈਰੀਫਾਈ ਕਰਕੇ ਦੱਸ ਪਾਵਾਂਗੇ। But as far as this incident is concerned, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਰਾਤ ਦੋ ਭਿਆਨਕ ਇਨਸੀਡੈਂਟ ਕਰਕੇ ਇਹ ਫਰਾਰ ਹੋਏ ਸੀਗੇ, ਤਾਂ ਇਹਨਾਂ ਵ- ਤੇ ਪਿੱਛੇ ਟੀਮਾਂ ਸਾਡੀਆਂ ਲੱਗੀਆਂ ਹੋਈਆਂ ਸੀਗੀਆਂ। ਤਾਂ ਸਾਨੂੰ ਇਨਫੋਰਮੇਸ਼ਨ ਮਿਲੀ, ਟੀਮਸ ਨੂੰ ਟਿਪ ਆਫ ਮਿਲੀ ਕਿ ਇੱਥੇ ਇਹ ਇਹਨਾਂ ਦੀ ਮੂਵਮੈਂਟ ਸ਼ੱਕੀ ਨਜ਼ਰ ਆ ਰਹੀ ਹੈ। ਤਾਂ ਐਸਐਚਓ ਸਿਟੀ ਰਾਜਪੁਰਾ, ਸਦਰ ਰਾਜਪੁਰਾ ਤੇ ਬਨੂੜ, ਇਹਨਾਂ ਦੀਆਂ ਟੀਮਾਂ ਨੇ ਇਹਨਾਂ ਨੂੰ ਜਦੋਂ ਇੰਟਰਸੈਪਟ ਕੀਤਾ ਤਾਂ ਰਮਨਦੀਪ ਜਿਹੜਾ ਗੱਡੀ ਚਲਾ ਰਿਹਾ ਸੀਗਾ, ਵੈਨਿਊ ਗੱਡੀ, ਜਿਹਤੇ ਰਾਤ ਵੀ ਇਹਨਾਂ ਨੇ ਇਨਸੀਡੈਂਟ ਕੀਤਾ ਹੈਗਾ, ਇਸ ਇਸ ਇਸੇ ਗੱਡੀ ਤੇ ਵਾਰਦਾਤ ਕੀਤੀ ਸੀ।
ਇਸੀ ਗੱਡੀ ਤੇ ਕੀਤੀ ਸੀ?
ਤੋ ਉਸ ਨਾਲ ਦੀਪਕ ਬੈਠਾ ਸੀਗਾ। ਤਾਂ ਇਹਨਾਂ ਨੂੰ ਜਦੋਂ ਘੇਰ ਕੇ ਅਪੀਲ ਕੀਤੀ ਕਿ ਤੁਸੀਂ ਆਪ ਸਰੈਂਡਰ ਕਰ ਦਿਓ, ਵਾਰ-ਵਾਰ ਇਹਨਾਂ ਨੂੰ ਅਪੀਲ ਕੀਤੀ ਪੁਲਿਸ ਪਾਰਟੀ ਨੇ, but they instead of that ਇਹਨਾਂ ਨੇ ਫਾਇਰਿੰਗ ਸਟਾਰਟ ਕੀਤੀ।
ਅ, ਚਾਰ ਪੰਜ ਫਾਇਰ ਇਹਨਾਂ ਨੇ ਪੁਲਿਸ ਪਾਰਟੀ ਤੇ ਕੀਤੇ, ਅ, ਜੋ ਇੱਕ ਤਾਂ ਐਸਐਚਓ ਸਦਰ ਰਾਜਪੁਰਾ ਦੀ ਗੱਡੀ ਤੇ ਲੱਗਿਆ। ਉਸ ਤੋਂ ਬਾਅਦ ਦੀਪਕ ਲੈਫਟ ਸਾਈਡ ਨੂੰ ਉਤਰ ਕੇ ਉਸ ਚਾਰ ਪੰਜ ਫਾਇਰ ਨੇ, ਬਾਕੀ ਅਸੀਂ ਐਫਐਸਐਲ ਟੀਮ ਬੁਲਾਈ ਹੈ,
ਕਿੰਨੇ ਕੁ ਫਾਇਰ ਕੀਤੇ ਸੀ ਇਹਨਾਂ ਨੇ ਸਰ?
ਹੂੰ ਹੂੰ
ਕ੍ਰਾਈਮ ਸੀਨ ਪ੍ਰੀਜ਼ਰਵ ਕੀਤਾ।
ਹੂੰ
ਅਕੋਰਡਿੰਗਲੀ ਉਹ ਸਾਨੂੰ ਜਦੋਂ ਕਲੈਕਸ਼ਨ ਆਫ ਐਵੀਡੈਂਸ ਕਰਾਂਗੇ ਤਾਂ ਉਹਦੇ 'ਚ ਸਾਨੂੰ ਫਰਦਰ ਕਲੈਰੀਫਿਕੇਸ਼ਨ ਹੋ ਜਾਏਗੀ।
ਹੂੰ ਸਰ, ਦੀਪਕ ਫਿਰ ਭੱਜ ਕੇ ਭੱਜਣ ਲੱਗਿਆ?
ਲੈਫਟ ਸਾਈਡ ਉਹ ਭੱਜਿਆ, ਤਾਂ ਉਸ ਤੋਂ ਬਾਅਦ ਵੀ ਉਹ ਫਾਇਰ ਕਰਦਾ ਰਿਹਾ।
ਹੂੰ
Then retaliation fire ਜਦੋਂ ਹੋਇਆ ਅ, ਅ, ਪੁਲਿਸ ਵੱਲੋਂ ਤਾਂ ਉਹਦੀ ਲੱਤ ਦੇ ਵਿੱਚ ਫਾਇਰ ਲੱਗਿਆ ਹੈਗਾ। ਤਾਂ ਜਿਹੜਾ ਰਮਨਦੀਪ ਆ, ਉਹ ਰਾਈਟ ਸਾਈਡ ਉਤਰ ਕੇ ਭੱਜਣ ਲੱਗਿਆ ਸੀ, ਉਹਨੂੰ ਵੀ ਪਾਰਟੀ ਨੇ ਐਪਰੀਹੈਂਡ ਕਰ ਲਿਆ। ਉਹਦਾ ਰਿਵਾਲਵਰ ਜਿਹੜਾ ਸੀਗਾ ਉਹ ਵੀ ਮਿਲ ਗਿਆ ਹੈਗਾ ਤੇ ਦੂਸਰੇ ਬੰਦੇ ਦਾ ਰਿਵਾਲਵਰ ਜਿਹੜਾ ਜ਼ਖਮੀ ਆ ਦੀਪਕ, ਉਹਦਾ ਵੀ ਉੱਥੇ ਕ੍ਰਾਈਮ ਸੀਨ ਤੇ ਡਿ- ਡਿੱਗਿਆ ਹੋਇਆ ਹੈਗਾ, ਤਾਂ ਉਹਨੂੰ ਅਸੀਂ ਕਬਜ਼ਾ ਪੁਲਿਸ ਲੈ ਰਹੇ ਹਾਂ।
ਸਰ, ਗੱਡੀ ਦਾ ਪਤਾ ਲੱਗਿਆ ਗੱਡੀ ਕਿਹਦੀ ਹੈ, ਕੀ ਇਹ ਕਿ ਰਜਿਸਟਰਡ ਕਿਹਦੀ ਹੈ, ਪਹਿਲਾਂ ਵੀ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਯੂਜ਼
ਰਿਕਵਰ ਕੀ ਕੀ ਹੈ ਸਰ? ਰਿਕਵਰ ਕੀ ਕੀ ਹੋਇਆ ਜੇ? ਗੱਡੀ ਕਿਹਦੀ ਹੈ? ਰਿਕਵਰੀ
ਅ,
ਹੋਈ ਹੈ, ਨਹੀਂ ਹੋਈ, ਉਹ
ਕਿਉਂਕਿ ਉੱਪਰ
ਤੇ
ਸਾਰਾ ਕੁਝ।
ਉੱਪਰ ਲਿਖਿਆ ਹੋਇਆ ਜੀ।
ਹਾਂ,
ਇਹ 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 ਬੇਸਿਕਲੀ ਸਾਰਾ ਹਜੇ ਪ੍ਰਾਈਮਾ ਫੇਸਾਈ, ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਨਹੀਂ ਕੀਤੀ ਜਾ ਸਕਦੀ, ਬਟ ਇਨਵੈਸਟੀਗੇਸ਼ਨ ਤੱਕ ਹੁਣ ਤੱਕ ਸਾਨੂੰ ਇਹ ਸਾਹਮਣੇ ਆਇਆ ਕਿ ਰਮਨਦੀਪ ਨਾਲ ਇਹ ਗੱਡੀ ਬਿਲੋਂਗ ਕਰਦੀ ਹੈ, ਜੋ ਰਮਨਦੀਪ ਅਕਿਊਜ਼ਡ ਹੈਗਾ।
ਹੂੰ
ਤਾਂ ਫਰਦਰ ਜੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਜਾਂ ਕਿਤੇ ਹੋਰ ਕਿਸੇ ਪਾਸਟ ਇਨਸੀਡੈਂਟ 'ਚ ਗੱਡੀ ਯੂਜ਼ ਹੋਈ ਹੈ, ਉਹ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਦੱਸਿਆ ਜਾ ਸਕਦਾ।
ਅੱਗੇ ਸੀ ਬੀ ਐਸ ਐਨ ਐਲ ਵੀ ਲਿਖਿਆ ਹੋਇਆ, ਕੋਈ ਉਹਦੇ ਨਾਲ ਕੋਈ ਲਿੰਕ ਹੈਗਾ?
ਹਾਂ, ਔਨ ਡਿਊਟੀ
On duty B S N L
on duty
BSNL ਲਿਖਿਆ ਹੋਇਆ।
ਲਿਖਿਆ ਹੈ।
ਇਹ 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 ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਇਨਵੈਸਟੀਗੇਸ਼ਨ ਦੇ ਦੌਰਾਨ ਹੀ ਇਹ ਤੇ ਅਸੀਂ ਕੋਈ ਕਮੈਂਟ ਕਰ ਪਾਵਾਂਗੇ।
ਬੀਐਸਐਨਐਲ ਲਿਖਿਆ ਹੋਇਆ ਗੱਡੀ 'ਚ। ਸਰ, ਦੋ ਚੀਜ਼ਾਂ, ਦੋ ਵਾਰਦਾਤਾਂ ਹੋਈ ਹੈ, ਇੱਕ ਤਾਂ ਟੋਲ ਪਲਾਜ਼ਾ ਤੇ, ਇੱਕ ਹੋਇਆ ਹੈ ਠੇਕੇ ਦੇ।
ਹੂੰ ਯੈਸ, ਸੇਮ ਗੱਡੀ, ਸੇਮ ਕਾਰ।
ਇਹ ਦੋ ਗੱਡੀ ਇਹੀ ਯੂਜ਼ ਹੋਈ ਹੈ ਦੋਵੇਂ? ਤੇ ਇਹਨਾਂ ਦੀ ਕੋਈ ਮਨਸ਼ਾ ਸੀ ਜਾਂ ਕਿਉਂ ਇਹਨਾਂ ਨੇ ਹਜੇ ਤੱਕ ਇਨੀਸ਼ੀਅਲੀ ਕੁਝ ਪਤਾ ਲੱਗ ਪਾਇਆ ਰਾਤ ਨੂੰ ਜਿਹੜਾ ਇਨਸੀਡੈਂਟ ਹੋਇਆ ਪੂਰਾ?
ਐਕਚੁਅਲੀ ਟੋਲ ਪਲਾਜ਼ਾ ਤੇ ਵੀ ਇਹਨਾਂ ਨੇ ਬਦਮਾਸ਼ੀ ਟਾਈਪ ਕੀਤੀ ਹੈ। ਪਹਿਲਾਂ ਤਾਂ ਉੱਥੇ ਬਦਮਾਸ਼ੀ ਕੀਤੀ ਹੈ, ਟੋਲ ਪਲਾਜ਼ਾ ਦੇ EMPLOYEES ਨੂੰ ਅ, ਕਾਫੀ ਮਿਸਬਿਹੇਵ ਕੀਤਾ ਹੈ ਤੇ ਫਾਇਰਿੰਗ ਕੀਤੀ ਹੈ।
ਹੂੰ ਹੂੰ
ਉਸ ਤੋਂ ਬਾਅਦ ਅ, ਜੋ ਅ, ਕਰਿੰਦਿਆਂ ਤੋਂ ਪਤਾ ਲੱਗਿਆ ਠੇਕੇ ਤੇ, ਉੱਥੇ ਵੀ ਇਹਨਾਂ ਨੇ ਕਾਫੀ ਬਦਮਾਸ਼ੀ ਕਰਦੇ ਹੋਏ ਉਹਨਾਂ ਨੂੰ ਅ, ਪਹਿਲਾਂ ਤਾਂ ਅ, ਕੋਈ ਸ਼ਰਾਬ ਦੀ ਡਿਮਾਂਡ ਕੀਤੀ। Then ਉੱਥੇ ਜਦੋਂ ਬਹਿਸਬਾਜ਼ੀ ਹੋਈ, ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਠੇਕਾ ਬੰਦ ਸੀ ਆਲਰੇਡੀ, ਜਾਲੀ ਦੇ ਵਿੱਚੋਂ ਇਹਨਾਂ ਨੇ ਫਾਇਰ ਕਰਤਾ, ਤਾਂ ਉਹ ਇੱਕ ਦੇ ਜਿਹੜਾ ਹੈਗਾ ਸ਼ੋਲਡਰ ਇੰਜਰਡ ਹੋਇਆ।
ਹੂੰ
ਤਾਂ ਕਲੀਅਰ ਕੱਟ ਮਤਲਬ ਇਹਨਾਂ ਦਾ ਬਦਮਾਸ਼ੀ ਦਾ ਐਟੀਟਿਊਡ ਸੀਗਾ, ਗੈਂਗਸਟਰਿਜ਼ਮ ਬੇਸਿਕਲੀ।
ਇਹ ਪਹਿਲਾਂ ਤੋਂ ਜਾਣਦੇ ਸੀ ਇੱਕ ਦੂਜੇ ਨੂੰ ਕਿ ਕਿਸੇ ਗੈਂਗ ਨਾਲ ਐਸੋਸੀਏਟਡ ਇਸ ਕਰਕੇ ਜਾਣਨਾ ਸ਼ੁਰੂ ਕਰ ਗਏ ਸੀਗੇ?
ਕਲੋਨੀ ਵੱਲੋਂ ਆ ਰਹੀ ਸੀ ਜਾਂ ਬਨੂੜ ਵੱਲੋਂ ਆਈ ਹੈ ਜੀ ਇਹਨਾਂ ਦੀ?
ਹਾਂਜੀ,
ਪਹਿਲਾਂ ਤੋਂ ਜਾਣਦੇ ਸੀ ਕਿ ਕੋਈ ਵੱਖਰੇ ਵੱਖਰੇ ਸ਼ਹਿਰਾਂ ਦੇ ਨੇ ਜਾਂ ਲਿੰਕ ਕਿਵੇਂ ਹੈ ਇਹਨਾਂ ਦਾ,
ਸਰ, ਇਹ ਫਸਟ ਟਾਈਮ
ਇਹ
ਲਿੰਕ ਕਿਵੇਂ ਹੈ?
ਆਏ ਸੀਗੇ ਜਾਂ ਹੁਣ ਤੱਕ ਦੀ ਜਾਣਕਾਰੀ?
ਇਹ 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 ਬੇਸਿਕਲੀ ਇਨਵੈਸਟੀਗੇਸ਼ਨ 'ਚ ਕਲੀਅਰ ਹੋਏ ਪਾਏਗਾ। ਜਦੋਂ ਇਹਨਾਂ ਨੂੰ ਕੁਐਸਚਨਿੰਗ ਕਰਾਂਗੇ, ਇੰਟਰੋਗੇਸ਼ਨ ਕਰਾਂਗੇ, then we can clarify, we can comment ਕਿ ਇਹਨਾਂ ਦਾ ਕੀ ਮਨਸ਼ਾ
ਹੂੰ
ਅੱਛਾ, ਜਿਹਨੂੰ ਗੋਲੀ
ਸੀ।
ਸਰ, ਇਹ ਗੱਡੀ
ਲੱਗੀ ਉਹਨੂੰ
ਸਰ, ਇਹਦੇ ਵਿੱਚ
ਜਿਹੜੀ ਕ- ਕਲੋਨੀ ਵੱਲੋਂ
ਕਰ ਲਿੱਤਾ ਗਿਆ, ਦਾਖਲ ਕਰ
ਇੱਕ ਅਹਿਮ
ਆਈ ਹੈ ਜਾਂ ਬਨੂੜ ਵੱਲੋਂ ਆਈ ਹੈ ਜੀ?
ਲਿੱਤਾ, ਹਸਪੀਟਲ ਚ ਕਰਨਾ ਹੈ।
ਅਹਿਮ ਸਵਾਲ ਹੈ ਕਿ ਇਹ ਕੋਈ ਨਸ਼ੇ ਤੇ ਨਹੀਂ ਸੀਗੇ?
ਸਰ, ਗੱਡੀ ਇਹ ਕਲੋਨੀ ਵੱਲੋਂ ਆਈ ਹੈ, ਬਨੂੜ ਵੱਲੋਂ ਆਈ ਹੈ ਜੀ?
ਨਸ਼ੇ ਤੇ ਨਹੀਂ ਸੀਗੇ? ਨਸ਼ਾ ਤਾਂ ਨਹੀਂ ਕੀਤਾ ਹੋਇਆ ਸੀਗਾ? ਕਿਉਂਕਿ ਹਜੇ ਤੱਕ ਇਨੀਸ਼ੀਅਲੀ ਇਨਵੈਸਟੀਗੇਸ਼ਨ।
ਇਹ ਇਹ ਮੈਡੀਕਲ ਮੈਡੀਕਲ ਰਿਪੋਰਟ ਹੀ ਦੱਸ ਸਕਦੀ ਹੈ, ਮੈਡੀਕਲ ਜਦੋਂ ਇਹਨਾਂ ਦਾ ਹੋਏਗਾ ਅਕੋਰਡਿੰਗਲੀ।
ਰਿਕਵਰੀ ਕੀ ਕੀ ਹੈ ਸਰ ਹੁਣ ਤੱਕ?
ਰਿਕਵਰੀ ਦੋ ਵੈਪਨ ਰਿਕਵਰ ਹੋਏ ਆ ਇਹਨਾਂ ਤੋਂ।
ਦੋ
ਸਰ, ਕੰਟਰੀ ਮੇਡ ਨੇ ਕਿਹੜੇ ਨੇ, ਉਹ ਥੋੜਾ ਦੱਸਿਓ, ਵੈਪਨਸ।
ਅ, ਇਹ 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 ਅਸੀਂ ਐਕਚੁਅਲੀ ਤੁਹਾਨੂੰ ਕੰਟਰੀ ਮੇਡ ਹੀ ਹੈ ਬੇਸਿਕਲੀ, ਪ੍ਰਾਈਮਾ ਫੇਸਾਈ, ਬਟ ਫਿਰ ਵੀ ਅਸੀਂ ਇਹਨੂੰ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।
ਇਹ ਕਿੱਧਰੋਂ ਆਏ ਹੈ ਜੀ? ਇੱਧਰੋਂ ਆਏ ਜਾਂ ਇੱਧਰੋਂ ਬਨੂੜ ਵੱਲੋਂ ਆਏ ਜੀ?
ਆਏ ਕਿਹੜੇ ਪਾਸੇ ਜੀ?
ਉਹ ਇਹ ਇਸ ਸਾਈਡ ਤੋਂ ਆ ਰਹੇ ਸੀਗੇ ਜੀ, ਮਤਲਬ ਟੁਵਰਡਸ ਇਧਰ ਨੂੰ ਜਾ ਰਹੇ ਸੀਗੇ ਬਨੂੜ ਨੂੰ।
ਕਲੋਨੀ ਵੱਲੋਂ।
ਠੀਕ ਹੈ। ਤੇ ਸਰ, ਹੋਰ ਇਨਵੈਸਟੀਗੇਸ਼ਨ 'ਚ ਕੁਝ ਸਾਹਮਣੇ ਆਇਆ ਹੋਵੇ, ਇਹ ਦੋਵੇਂ ਸੀਗੇ ਜਾਂ ਹੋਰ ਵੀ ਇਹਨਾਂ ਦਾ ਕੋਈ ਨੈਕਸਸ ਕੰਮ ਕਰ ਰਿਹਾ?
ਇਹ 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 ਮਤਲਬ
ਆ ਮੇਰਾ ਇਹਦੇ ਨਾਲ ਹੀ ਜੁੜਿਆ ਕੁਐਸਚਨ ਹੈ, ਕਿਉਂਕਿ ਮੋ- ਮੋਹਾਲੀ ਤੋਂ ਆ ਰਹੀ ਸੀ ਜਾਣਕਾਰੀ ਮਿਲ ਰਹੀ ਹੈ, ਮੋਹਾਲੀ ਕਿਸ ਨੂੰ ਮਿਲਣ ਗਏ ਸੀਗੇ, ਕੋਈ ਇਹਨਾਂ ਕੋਈ ਨਾਲ
ਹੂੰ ਹੂੰ
ਇਨੀਸ਼ੀਅਲੀ ਕੋਈ ਇਨਵੈਸਟੀਗੇਸ਼ਨ 'ਚ ਕੁਝ ਹੋਇਆ?
ਸੀਗਾ, ਕੋਈ ਕੋਈ ਹੋਏਗਾ ਇਸ ਚੀਜ਼ 'ਚ?
ਮਤਲਬ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਜਿੱਤੇ ਆਪਾਂ ਇਹਨੂੰ ਕੋਈ ਕਮੈਂਟ ਕਰ ਪਾਈਏ। ਜਦੋਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ, then we can.
ਜਿਹਦੇ ਪੈਰ 'ਚ ਗੋਲੀ ਵੱਜੀ ਹੈ, ਉਹ ਸਟੇਬਲ ਹੈ ਸਰ?
ਸਟੇਬਲ ਹੈ।
ਸਟੇਬਲ ਹੈ। ਔਰ ਦੂਜਾ ਜਿਹੜਾ, ਉਹਦੇ ਤੇ ਗੋਲੀ ਤਾਂ ਨਹੀਂ ਵੱਜੀ?
Stable ਹੈ। ਨਹੀਂ ਨਹੀਂ, ਉਹ ਨਹੀਂ ਇੰਜਰ ਹੋਇਆ।
ਇੱਕ ਹੀ ਇੱਕ ਹੀ ਗੋਲੀ ਲੱਗੀ, ਇੱਕ ਪੈਰ ਤੇ ਗੋਲੀ
ਇਹ ਇਹ
ਸਰ, ਜਿਹੜਾ
ਲੱਗੀ ਹੈ।
ਜੀ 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 ਜੀ
ਇੰਜਰਡ ਹੋਇਆ, ਉਹਨਾਂ ਨੂੰ ਕਿੱਥੇ ਲੈ ਕੇ ਜਾਇਆ ਗਿਆ ਹੁਣ?
ਏਪੀ ਜੈਨ ਹਸਪੀਟਲ ਲੈ ਕੇ ਜਾਵਾਂਗੇ, ਉੱਥੋਂ ਬਾਅਦ ਉਹ ਡਿਸਾਈਡ ਕਰਨਗੇ ਕਿ ਇਹਦੀ ਕੰਡੀਸ਼ਨ ਕਿਹੋ ਜਿਹੀ ਆ। ਕੋਈ ਰੈਫਰ ਕਰਦੇ ਆ ਤਾਂ ਉਹ ਸੈਪਰੇਟਲੀ ਹੋਏਗਾ।
ਹਲੇ ਹਿਰਾਸਤ 'ਚ ਲਿੱਤੇ ਹੋਏ ਨੇ ਦੋਨੋਂ ਜੀ?
Definitely accused have been arrested,
ਹੂੰ
ਤੇ ਸਰ, ਹੋਰ ਕੁਝ ਇਨਵੈਸਟੀਗੇਸ਼ਨ ਨਿਕਲਿਆ ਹੋਵੇ?
ਉਹਨਾਂ ਨੂੰ ਫਾਰਮਲ ਅਰੈਸਟ ਇਹਦੀ।
ਇੱਥੇ ਦੀ ਜਿਹੜੀ ਲੋਕੇਸ਼ਨ ਹੈ, ਇੱਥੇ ਸਾਰਾ ਹੋਇਆ ਹੈ, ਇੱਥੇ ਪੁਲਿਸ ਨੂੰ ਟਿਪ ਆਫ ਸੀ, ਲੇਕਿਨ ਇਸ ਪਾਸੇ ਲੁਕੇ ਹੋਏ ਸੀ ਜਾਂ ਕਿਸੇ ਕੋਲ ਆਏ ਸੀਗੇ? ਹੁਣ ਤੱਕ ਦੀ ਜਾਣਕਾਰੀ ਕੁਝ?
ਬੇਸਿਕਲੀ ਸਾਨੂੰ ਇਹੀ ਇਨਫੋਰਮੇਸ਼ਨ ਆਈ ਸੀਗੀ ਜਿਹੜੀਆਂ ਸਾਡੀਆਂ ਟੀਮਸ ਨੂੰ ਵੀ ਇਸ ਏਰੀਏ ਦੇ ਵਿੱਚ ਇਹਨਾਂ ਦੀ ਮੂਵਮੈਂਟ ਹੋ ਰਹੀ ਹੈ, ਕਾਰ ਤੇ ਮੂਵ ਕਰ ਰਹੇ ਆ। ਇਹ ਕਿੱਥੇ ਰੁਕੇ ਹੋਏ ਸੀ ਜਾਂ ਕਿੱਥੇ ਇਹਨਾਂ ਦਾ ਹਾਈਡ ਆਊਟ ਸੀਗਾ, ਉਹਦੇ ਬਾਰੇ ਅਸੀਂ ਇੰਟਰੋਗੇਸ਼ਨ ਦੇ ਦੌਰਾਨ ਹੀ ਤੁਹਾਨੂੰ ਕੋਈ ਦੱਸ ਸਕਦੇ।
ਸਰ, ਕੋਈ ਲੋਕਲ ਇਨਵੋਲਵਮੈਂਟ ਤਾਂ ਨਹੀਂ ਹਜੇ ਤੱਕ ਸਾਹਮਣੇ ਆਈ ਪਟਿਆਲਾ ਏਰੀਆ ਦੀ, ਰਾਜਪੁਰਾ ਦੀ ਜਾਂ ਬਨੂੜ ਦੀ?
ਮੈਂ ਮੈਂ ਇਹੀ ਕਹਿ ਰਿਹਾ ਕਿ ਹਲੇ ਬੜੀ ਅਰਲੀ ਸਟੇਜ ਆਫ ਇਨਵੈਸਟੀਗੇਸ਼ਨ ਆ ਕਿ ਆਪਾਂ ਨੂੰ ਡਿਟੇਲ ਦੇ ਵਿੱਚ ਕੋਈ ਕਮੈਂਟ ਕਰ ਪਾਈਏ ਇਹ।
ਅੱਛਾ, ਇੱਕ ਬਹੁਤ ਵੱਡੀ ਸਵਾਲ ਹੈ ਕਿ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਇਹੋ ਜਿਹੀ ਹੋਈ ਹੈ, ਇੱਥੇ ਆਪਰੇਸ਼ਨ ਹੋਇਆ ਜਿੱਥੇ ਬਿਲਕੁਲ ਛੇ ਸੱਤ ਸੌ ਮੀਟਰ ਤੇ ਹੀ ਹੈ ਥਾਣਾ, ਉੱਥੋਂ ਹੀ ਜਾਣਕਾਰੀ ਕੁਝ ਮਿਲੀ ਸੀ, ਉੱਥੋਂ ਹੀ ਟਿਪ ਆਫ ਮਿਲੀ ਸੀਗੀ ਕਿ ਆਸ-ਪਾਸ ਦੇ ਲੋਕਾਂ ਨੇ ਦੱਸਿਆ ਸੀਗਾ, ਜਾਂ ਇਹ ਇਹ ਮਤਲਬ ਕੋਇਨਸੀਡੈਂਸ ਸੀ ਕਿ ਥਾਣਾ ਨੇੜੇ ਹੀ ਸੀਗਾ?
ਅ, ਸਾਡੀਆਂ ਟੀਮਾਂ ਨਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਰਾਤ ਦੀਆਂ ਇਹਦੇ ਅ, ਇਹਨਾਂ ਦੇ ਮਗਰ ਸੀਗੀਆਂ, ਮਤਲਬ ਕਿਉਂਕਿ ਮੇਜਰ ਇਨਸੀਡੈਂਟ ਸੀਗਾ ਪਟਿਆਲੇ ਦੇ ਦੋ ਅ, ਮਤਲਬ ਇੰਪੋਰਟੈਂਟ ਜਗ੍ਹਾ ਤੇ ਜਿਹੜੀ ਫਾਇਰਿੰਗ ਹੋਈ ਸੀ, ਤਾਂ ਥੋਰੋਲੀ ਅਸੀਂ ਇਹਨੂੰ ਫੋਲੋ ਕਰ ਰਹੇ ਸੀਗੇ।
ਹੂੰ
ਤਾਂ ਟਿਪ ਆਫ ਸੀਗੀ, ਤਾਂ ਅਕੋਰਡਿੰਗਲੀ ਜਿੱਥੇ ਇਹਨੂੰ ਇੰਟਰਸੈਪਟ ਕਰ ਸਕਦੇ ਸੀ, ਉੱਥੇ ਇੰਟਰਸੈਪਟ ਕਰਕੇ ਇਹਨੂੰ
ਯੋਗੇਸ਼ ਸਰ, ਇਨੀਸ਼ੀਅਲੀ ਇਨੀਸ਼ੀਅਲੀ ਕੁਝ ਇਨਵੈਸਟੀਗੇਸ਼ਨ ਚ ਆਇਆ ਹੈ ਕਿ ਕਿਸੇ ਵੱਡੀ ਗੈਂਗ ਤੋਂ ਸੰਬੰਧ ਹੋ ਸਕਦਾ ਹੈ ਜਾਂ ਕੋਈ ਨਾਮੀ ਗੈਂਗਸਟਰ ਦੇ ਨਾਲ ਲਿੰਕ ਹੋ ਸਕਦਾ ਹੈ, ਇਨੀਸ਼ੀਅਲੀ ਕੁਝ?
ਇਹ ਕੋਈ ਸ਼ੱਕ ਹੋਇਆ ਕਿ ਬਚਦੇ ਹੀ ਆ ਰਹੇ ਸੀ ਇੱਥੋਂ, ਕਿਉਂਕਿ ਮੇਨ ਸੜਕ ਨਹੀਂ ਯੂਜ਼ ਕੀਤੀ ਇਹਨਾਂ ਨੇ?
ਗੈਂਗਸਟਰ ਦੇ ਨਾਲ ਸੰਬੰਧ ਡੈਫੀਨਿਟਲੀ, ਜਿਸ ਤਰੀਕੇ ਦਾ ਇਹਨਾਂ ਦਾ ਐਕਟ ਹੈਗਾ, ਜਿਹੜਾ ਇਹਨਾਂ ਦਾ ਇਨਸੀਡੈਂਟ ਆ, ਜੋ ਇਹ ਬਦਮਾਸ਼ੀ ਜਾਂ ਗੈਂਗਸਟਰਿਜ਼ਮ ਨੂੰ ਪ੍ਰਮੋਟ ਕਰਦੇ ਅ, ਕਰਨ ਵਾਲਾ ਇਹਨਾਂ ਦਾ ਐਕਟ ਸੀਗਾ, ਤਾਂ ਅਕੋਰਡਿੰਗਲੀ ਹੋ ਸਕਦਾ ਕਿਸੇ ਇਹਨਾਂ ਦਾ ਸੰਬੰਧ ਹੋਵੇ, ਬਟ ਇਹਨੂੰ ਅ, ਹਲੇ ਫਾਰ ਦੀ ਹਾਲ ਦੀ ਘੜੀ ਇਹਨੂੰ ਕੋਈ ਕਮੈਂਟ ਨਹੀਂ ਕੀਤਾ ਜਾ ਸਕਦਾ।
ਸਰ, ਡਿਫਰੈਂਟ ਰੂਟ ਲੈ ਕੇ ਆ ਰਹੇ ਸੀ ਜਾਣਬੁੱਝ ਕੇ, ਕਿਉਂਕਿ ਜੋ ਕੁਝ ਹੋਇਆ ਸੀ ਰਾਤ ਨੂੰ ਬਾਰਾਂ ਘੰਟੇ ਪਹਿਲਾਂ ਦੀ ਜਿਸ ਤਰ੍ਹਾਂ ਲਿਖਿਆ ਡੀਜੀਪੀ ਸਾਹਿਬ ਨੇ, ਤਾਂ ਇਹ ਕਾਰਨ ਸੀਗਾ ਜਾਂ ਕੋਈ ਮੇਨ ਰੂਟ ਤਾਂ ਨਹੀਂ ਲਿਆ ਇਹਨਾਂ ਨੇ ਜਾਣਬੁੱਝ ਕੇ ਕਿ ਇਧਰੋਂ ਆ ਰਹੇ ਸੀ, ਕਿਸੇ ਨੂੰ ਮਿਲਣ ਆ ਰਹੇ ਸੀਗੇ? ਉਹ ਇਹ ਵੀ ਹੋ ਸਕਦਾ ਹੈ ਲੁਕੇ ਹੋਏ ਸੀਗੇ।
ਮਤਲਬ ਲੁਕੇ ਹੋਏ ਸੀ ਕਿਤੇ?
ਜੋ ਕ੍ਰਿਮੀਨਲ ਕ੍ਰਿਮੀਨਲ ਐਲੀਮੈਂਟ ਆ, ਉਹਦਾ ਮੋਡਸ ਆਪਰੈਂਡੀ ਇਹ ਹੁੰਦਾ ਕਿ ਕੋਈ ਨਾ ਕੋਈ ਜਿਹੜਾ ਬ- ਬਚਾਅ ਵਾਲਾ ਰੂਟ ਹੈ, ਜਿੱਥੇ ਜ਼ਿਆਦਾ ਆਵਾਜਾਈ ਨਹੀਂ ਹੈਗੀ, ਉਹ ਚੂਜ਼ ਕੀਤਾ ਜਾਵੇ।
ਹਾਂ।
ਤਾਂ ਉਹ ਉਹ ਅਕੋਰਡਿੰਗਲੀ ਇਹਨਾਂ ਨੇ ਕੀਤਾ ਹੋ ਸਕਦਾ। ਬਾਕੀ ਇੰਟਰੋਗੇਸ਼ਨ ਦੇ ਦੌਰਾਨ ਬੈਟਰ ਕਲੀਅਰ ਹੋ ਪਾਏਗਾ।
ਸਾਢੇ ਸਰ ਸਾਢੇ ਬਾਰਾਂ ਵਜੇ ਦਾ ਰਾਤ ਦਾ ਟਾਈਮ, ਹੁਣ ਤਿੰਨ ਵਜੇ ਦਾ ਬਹੁਤ ਵੱਡਾ ਟਾਈਮ ਹੈ ਜੀ ਵਿਚਾਲੇ। ਕੀ ਇੱਥੇ ਹੀ ਹੈ ਕਿ ਉਸ ਤੋਂ ਵਿਚਾਲੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ ਇਹਨਾਂ ਉਹਨਾਂ ਉੱਤੇ ਜੀ?
ਜੀ, ਇਹ ਦੇਖੋ ਤੁਸੀਂ, ਟਿਪ ਆਫ ਹੈ ਜੀ, ਇੱਥੇ ਅਲਟੀਮੇਟਲੀ ਇਨਸੀਡੈਂਟ ਹੋਇਆ, ਮਤਲਬ ਬਾਰਾਂ ਘੰਟੇ ਦੇ ਘੰਟੇ ਦੇ ਵਿੱਚ ਪੁਲਿਸ ਨੇ ਅਣਥੱਕ ਮਿਹਨਤ ਕਰਦੇ ਇਹਨੂੰ ਟਰੇਸ ਕਰ ਲਿਆ। ਰਾਦਰ ਵੀ should appreciate ਕਿ ਇਹਨਾਂ ਨੇ ਇੰਨਾ ਵਧੀਆ ਕੰਮ ਕੀਤਾ ਹੈਗਾ। ਇੱਕ ਵੱਡੀ ਘਟਨਾ ਜਿਹੜਾ ਅੰਜਾਮ ਦੇ ਕੇ ਗਏ ਸੀਗੇ, ਐਡੇ ਅਪਰਾਧੀ ਜੋ ਹੋਰ ਵੀ ਵੱਡਾ ਕ੍ਰਾਈਮ ਕਰ ਸਕਦੇ ਸੀ, ਉਹਨਾਂ ਨੂੰ ਬੜੀ ਜਲਦੀ ਇਹਨਾਂ ਨੇ ਟਰੇਸ ਕਰ ਲਿਆ ਹੈਗਾ।
ਠੀਕ ਹੈ ਸਰ, ਠੀਕ ਹੈ, thank you. ਤਾਂ ਬਿਲਕੁਲ ਅ, ਜਿਹੜੇ Senior
Sir, sir, sir.
action Punjab, ਅਸਰ ਜੋ ਨਜ਼ਰ ਆਵੇ।